ਗੁਰਦੇਵ ਸਿੰਘ ਜੀ, ਜਿਹੜਾ ਵੀ ਬੰਦਾ ਪੰਜਾਬ ਬਾਰੇ ਦਰਦ ਰੱਖਦਾ ਹੈ, ਪੰਜਾਬ ਦਰਦੀ ਹੈ, ਕੋਈ ਯੂਟਿਊਬਰ ਹੈ, ਮੇਰੀ ਉਹਨਾਂ ਸਾਰਿਆਂ ਨੂੰ ਅਪੀਲ ਹੈ, ਬੇਨਤੀ ਹੈ ਕਿ ਤੁਸੀਂ ਇਸ ਵਿਸ਼ੇ ਦੇ ਉੱਤੇ ਜ਼ਰੂਰ ਬੋਲੋ। ਇਹ ਸਮੱਸਿਆ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਜਦੋਂ ਮੈਨੂੰ ਕੁਝ ਘੰਟਿਆਂ ਦੇ ਵਿੱਚ 8 ਫੋਨ ਆ ਸਕਦੇ ਆ ਬੱਚਿਆਂ ਦੇ, ਜਿਹੜੇ ਬੱਚਿਆਂ ਨੂੰ ਲੱਗ ਰਿਹਾ ਕਿ ਅਸੀਂ ਲੜਕਿਆਂ ਵਾਲੀਆਂ ਜਿਹੜੀਆਂ ਸਾਡੇ 'ਚ ਬਦਲਾਵ ਉਹ ਚੇਂਜ ਹੋ ਰਹੇ ਆ। ਸੋ ਇਹ ਤੁਸੀਂ ਸੋਚੋ ਗਿਣਤੀ ਕਿੰਨੀ ਜ਼ਿਆਦਾ ਹੋਏਗੀ।
ਹਾਂਜੀ ਵੈਦ ਸਾਹਿਬ, ਅੱਜ ਕੱਲ੍ਹ ਹੋ ਕੀ ਗਿਆ ਹੈ ਕਿ ਨੌਜਵਾਨ ਮੁੰਡੇ ਕੁੜੀਆਂ ਵਾਲੀਆਂ ਹਰਕਤਾਂ ਕਰਨ ਲੱਗ ਪਏ?
ਹਾਂ, ਇਹ ਨਾ ਆਪਣੇ ਆਲੇ ਦੁਆਲੇ ਕਰਕੇ, ਆਪਣੇ ਮਾਂ-ਬਾਪ ਦੀਆਂ ਗਲਤੀਆਂ ਕਰਕੇ ਇਹ ਸਮੱਸਿਆ ਵੱਧਦੀ ਜਾ ਰਹੀ ਹੈ। ਦੇਖੋ, ਜੇਕਰ ਮਾਂ-ਬਾਪ ਬੱਚਿਆਂ ਨੂੰ ਟਾਈਮ ਨਹੀਂ ਦੇ ਰਹੇ ਤਾਂ ਇਹ ਸਮੱਸਿਆ ਆਉਣੀ ਹੀ ਆਉਣੀ ਹੈ।
ਤੇ ਜਦੋਂ ਮਾਂ-ਬਾਪ ਨੂੰ ਪਤਾ ਲੱਗ ਜਾਵੇ ਕਿ ਸਾਡਾ ਬੇਟਾ ਇਹ ਲੜਕੀਆਂ ਵਾਲੀ ਹਰਕਤ ਕਰ ਰਿਹਾ ਜਾਂ ਸਾਡੀ ਬੇਟੀ ਲੜਕਿਆਂ ਵਾਲੀ, ਉਹਦੇ ਵਿੱਚ ਲੱਛਣ ਆ ਰਹੇ ਨੇ, ਤਾਂ ਫਿਰ ਕੀ ਕਰਨਾ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਡਾਂਟਣਾ ਨਹੀਂ ਚਾਹੀਦਾ। ਤੁਸੀਂ ਦੇਖੋ ਵੀ ਸਾਡਾ ਬੱਚਾ ਕਿਸੇ ਗਲਤ ਅਨਸਰ ਦੇ ਹੱਥ ਤਾਂ ਨਹੀਂ ਲੱਗਿਆ ਹੋਇਆ। ਜੇਕਰ ਤੁਹਾਨੂੰ ਨਹੀਂ ਸਮਝ ਆ ਰਹੀ ਤਾਂ ਤੁਸੀਂ ਸਾਡੇ ਨਾਲ ਡਿਸਕਸ ਕਰ ਸਕਦੇ ਹੋ, ਤੁਹਾਡੀ ਪ੍ਰਾਈਵੇਸੀ ਦਾ ਪੂਰਾ ਧਿਆਨ ਰੱਖਿਆ ਜਾਏਗਾ। ਬਾਕੀ ਜੇਕਰ ਤੁਹਾਨੂੰ ਲੱਗ ਰਿਹਾ ਕਿ ਬੱਚਾ ਇਦਾਂ ਹੋ ਰਿਹਾ ਤਾਂ ਉਹਨੂੰ ਡਾਂਟਣ ਦੀ ਬਜਾਏ ਤੁਸੀਂ ਉਸ ਨੂੰ ਸਮਝਾਉਣਾ ਸ਼ੁਰੂ ਕਰੋ ਕਿ ਲੜਕੀਆਂ ਦੀਆਂ ਇਹ ਰੋਲ ਹੁੰਦਾ ਜ਼ਿੰਦਗੀ 'ਚ, ਲੜਕੇ ਦਾ ਜ਼ਿੰਦਗੀ 'ਚ ਇਹ ਵਾਲਾ ਰੋਲ।
ਦੋਸਤੋ, ਕੱਲ੍ਹ ਵਾਲੀ ਵੀਡੀਓ ਜੋ ਵੈਦ ਸਾਹਿਬ ਉਹਨਾਂ ਦੀ ਪੰਜਾਬੀ ਲੋਕ ਚੈਨਲ ਤੇ ਅਪਲੋਡ ਹੋਈ ਹੈ, ਸੋ ਉਹ ਹਰ ਇੱਕ ਜ਼ਿੰਮੇਵਾਰ ਮਾਂ-ਬਾਪ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਕਿਉਂਕਿ ਉਹ ਇੱਕ ਅਵੇਅਰਨੈਸ ਵਾਲੀ ਵੀਡੀਓ, ਜਾਗਰੂਕ ਕਰਨ ਵਾਲੀ ਵੀਡੀਓ, ਕਿਉਂਕਿ ਉਸ ਵੀਡੀਓ ਤੋਂ ਦੇਖਣ ਤੋਂ ਬਾਅਦ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਾਡੇ ਘਰ 'ਚ ਜਾਂ ਆਲੇ ਦੁਆਲੇ ਜਾਂ ਸਾਡੇ ਪਿੰਡ 'ਚ ਇਹੋ ਜਿਹੇ ਨੌਜਵਾਨ ਕਿੰਨੇ ਕੁ ਨੇ, ਜੇ ਹੈ ਨੇ ਤੇ ਉਹਨਾਂ ਦਾ ਆਪਾਂ ਹੱਲ ਕਿਵੇਂ ਕਰਨਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ds talania channel ਤੇ ਮੈਂ ਹਾਂ ਗੁਰਦੇਵ ਧਾਲੀਵਾਲ। ਮੇਰੇ ਨਾਲ ਗੱਲਬਾਤ ਕਰਨ ਲਈ ਹੋਣਗੇ ਖਾਨਦਾਨੀ ਵੈਦ ਧਰਮਿੰਦਰ ਸਿੰਘ ਤਲਾਣੀਆਂ ਹੋਣੀ। ਦੋਸਤੋ, ਅਸੀਂ ਹਮੇਸ਼ਾ ਸਿਹਤ ਸੰਬੰਧੀ ਕੋਈ ਨਾ ਕੋਈ ਗੱਲਬਾਤ ਤੁਹਾਡੇ ਸਾਹਮਣੇ ਰੱਖਦੇ ਹਾਂ, ਪਰ ਅੱਜ ਥੋੜਾ ਜਿਹਾ ਵਿਸ਼ਾ ਵੱਖਰਾ ਹੈ, ਕਿਉਂਕਿ ਪੰਜਾਬੀ ਲੋਕ ਚੈਨਲ ਤੇ ਵੈਦ ਸਾਹਿਬ ਹੁਣਾਂ ਦੀ ਕੱਲ੍ਹ ਇੱਕ ਵੀਡੀਓ ਅਪਲੋਡ ਹੋਈ ਸੀ। ਉਸ ਵੀਡੀਓ ਤੋਂ ਬਾਅਦ ਬਹੁਤ ਸਾਰੀਆਂ ਫੋਨ ਕਾਲ ਵੈਦ ਸਾਹਿਬ ਨੂੰ ਆਈਆਂ। ਸੋ ਫੋਨ ਕਾਲ ਕੀ ਸੀ, ਕੀ ਗੱਲਬਾਤ ਸੀਗੀ, ਸੋ ਬੜੇ ਚਿੰਤਤ ਹੋਏ ਵੀ ਫੋਨ ਕਾਲਸ ਨੂੰ ਲੈ ਕੇ। ਸੋ ਅਸੀਂ ਗੱਲਬਾਤ ਕੀਤੀ ਵੀ ਅਸੀਂ ਇੱਕ ਨਵੀਂ ਵੀਡੀਓ ਇਹਦੇ ਲਈ ਬਣਾਈਏ। ਸੋ ਅੱਜ ਅਸੀਂ ਇਕੱਠੇ ਹੋਏ ਹਾਂ, ਸੋ ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੈਦ ਸਾਹਿਬ, ਸਵਾਗਤ।
ਸਤਿ ਸ਼੍ਰੀ ਅਕਾਲ ਗੁਰਦੇਵ ਸਿੰਘ ਜੀ।
ਵੈਦ ਸਾਹਿਬ, ਜਿਹੜਾ ਕੱਲ੍ਹ ਤੁਹਾਡੀ ਵੀਡੀਓ ਅਪਲੋਡ ਹੋਈ ਆ ਪੰਜਾਬੀ ਲੋਕ ਚੈਨਲ ਤੇ, ਇਹ ਕੀ ਉਹਦਾ ਰਿਸਪੌਂਸ ਤੇ ਉਸ ਤੋਂ ਬਾਅਦ ਜਿਹੜੇ ਫੋਨ ਆਏ, ਬੜੇ ਤੁਹਾਨੂੰ ਚਿੰਤਾ ਚ ਪਾਤਾ ਉਹਨਾਂ ਨੇ।
ਬਿਲਕੁਲ, ਹਾਂਜੀ।
ਕੀ ਫੋਨ ਸੀਗੇ ਉਹ?
ਗੁਰਦੇਵ ਸਿੰਘ ਜੀ, ਕੱਲ੍ਹ ਜਦੋਂ ਇਹ ਵੀਡੀਓ 10-11 ਵਜੇ ਦੇ ਨੇੜੇ ਅਪਲੋਡ ਹੋਈ ਹੈ ਤੇ ਮੈਨੂੰ ਸ਼ਾਮ ਨੂੰ 5 ਤੋਂ 7 ਵਜੇ ਦੇ ਵਿਚਕਾਰ 8 ਫੋਨ ਕਾਲਸ ਬੱਚਿਆਂ ਦੀਆਂ ਆਈਆਂ, ਜਿਹੜੇ ਬੱਚੇ ਲੜਕੇ ਲੜਕੀਆਂ ਵਾਲੀਆਂ ਹਰਕਤਾਂ ਕਰ ਰਹੇ, ਉਹਨਾਂ ਦੇ ਸੁਭਾਅ 'ਚ, ਉਹਨਾਂ ਦੀ ਆਵਾਜ਼ ਦੇ ਵਿੱਚ ਚੇਂਜਸ ਆਏ ਹੋਏ ਆ ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਮੈਨੂੰ ਪ੍ਰਭਾਵਿਤ ਕੀਤਾ, ਉਹ ਇੱਕ ਫੋਨ ਕਾਲ ਆਈ ਸੀ ਫਰੀਦਕੋਟ ਤੋਂ।
ਜੀ, ਜੀ।
ਉਹ ਬੱਚਾ ਲੜਕੀਆਂ ਵਾਲੀਆਂ ਹਰਕਤਾਂ ਕਾਫੀ ਉਹਦੇ 'ਚ ਬਦਲਾਅ ਆਏ ਸੀਗੇ, ਤੇ ਉਹ ਲੜਕੇ ਨੇ, ਬੇਟੇ ਨੇ ਫੋਨ ਤੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਅੰਕਲ ਮੈਨੂੰ ਪ੍ਰੋਬਲਮ ਆਈ ਹੋਈ ਹੈ ਕਿ ਮੈਂ ਜੋ ਤੁਸੀਂ ਵੀਡੀਓ ਦੇ ਵਿੱਚ ਦੱਸਿਆ, ਮੈਨੂੰ ਉਦਾਂ ਦਾ ਫੀਲ ਹੁੰਦਾ ਹੈ।
ਜੀ।
ਸੋ ਮੈਂ ਦੱਸ ਨਹੀਂ ਸਕਦਾ ਕਿਸੇ ਨੂੰ, ਮੇਰੇ ਫਰੈਂਡ ਸਰਕਲ ਦੇ ਵਿੱਚ ਮੇਰਾ ਮਜ਼ਾਕ ਉਡਾਇਆ ਜਾਂਦਾ ਹੈ। ਮੈਂ ਕਿਹਾ ਬੇਟਾ ਵੀ ਤੂੰ ਘਰੇ ਗੱਲ ਨਹੀਂ ਕੀਤੀ? ਕਹਿੰਦਾ ਜੀ ਨਹੀਂ, ਘਰੇ ਨਹੀਂ ਮੈਂ ਗੱਲ ਕਰ ਸਕਦਾ, ਮੇਰੇ ਉਹ ਹੁੰਦਾ ਨਾ ਬੱਚੇ ਨੂੰ ਕਿ ਫਾਦਰ ਮਦਰ ਕੁੱਟਣਗੇ ਮੈਨੂੰ।
ਹੂੰ ਹੂੰ ਜੀ।
ਉਹਨਾਂ ਨੇ ਜਦ ਕਿ ਮਾਂ-ਬਾਪ ਨੂੰ ਇਹ ਸਮਝਣਾ ਚਾਹੀਦਾ ਕਿ ਸਾਡਾ ਬੱਚਾ ਬਿਮਾਰ ਹੈ, ਸਾਡੇ ਬੱਚੇ ਨੂੰ ਇੱਕ ਡਾਕਟਰ ਦੀ ਜ਼ਰੂਰਤ ਹੈ। ਸੋ ਬਟ ਉਹ ਮਾਂ-ਬਾਪ ਇਹ ਚੀਜ਼ ਸੋਚਣ ਲੱਗ ਜਾਂਦੇ ਵੀ ਤੂੰ ਐਦਾਂ ਕਿਉਂ ਕਰਦਾ ਹੈ, ਜਦ ਕਿ ਇਹ ਤਾਂ ਆਪਾਂ ਸਮਝਦੇ ਨਹੀਂ ਹੈਗੇ ਕਿ ਬੱਚਾ ਐਦਾਂ ਹੋਇਆ ਕਿਉਂ ਹੈ। ਬਿਮਾਰ ਬੁਖਾਰ ਵੀ ਹੋ ਸਕਦਾ ਕਿਸੇ ਨੂੰ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਹੋਰ ਬਿਮਾਰੀ ਵੀ ਹੋ ਸਕਦੀ ਹੈ। ਇਹ ਵੀ ਤੁਸੀਂ ਇੱਕ ਬਿਮਾਰੀ ਮੰਨੋ ਕਿ ਬੱਚਾ ਸਾਡਾ ਮਾਨਸਿਕ ਤੌਰ ਤੇ ਬਿਮਾਰ ਹੈ, ਇਸ ਨੂੰ ਕਿਸੇ ਨਾ ਕਿਸੇ ਨੇ ਮਜਬੂਰ ਕੀਤਾ ਕਿ ਬੱਚਾ ਉੱਦਾਂ ਦੀਆਂ ਹਰਕਤਾਂ ਦੇ ਵਿੱਚ ਜਾਵੇ। ਕਈ ਵਾਰ ਪਰਿਵਾਰਕ ਤੌਰ ਤੇ ਵੀ ਬੱਚਾ ਮਜਬੂਰ ਹੋ ਜਾਂਦਾ ਜੀ, ਜ਼ਰੂਰੀ ਨਹੀਂ ਹੈ ਕਿ ਸਮਾਜ ਹੀ ਉਸ ਨੂੰ ਬਿਮਾਰ ਕਰਦਾ ਹੈ। ਸੋ ਉਸ ਬੱਚੇ ਨਾਲ ਜਦੋਂ ਫਿਰ ਮੈਂ ਕਿਹਾ ਬੇਟਾ ਵੀ ਜਿਵੇਂ ਤੂੰ ਮੈਨੂੰ ਬੋਲ ਰਿਹਾ ਹੈ, ਮੈਨੂੰ ਸਮਝ ਆ ਰਹੀ ਹੈ ਕਿ ਤੂੰ ਕੁੜੀਆਂ ਵਾਲੀਆਂ ਹਰਕਤਾਂ ਦੇ ਵਿੱਚ ਲਹਿਜੇ ਦੇ ਵਿੱਚ ਬੋਲ ਰਿਹਾ ਹੈ।
ਜੀ। ਹੂੰ
ਸੋ ਮੈਂ ਕਿਹਾ ਵੀ ਤੂੰ ਘਰੇ ਨਹੀਂ ਬੋਲਦਾ, ਘਰੇ ਕੀ ਕਰਦਾ ਹੈ?
ਹੂੰ
ਕਹਿੰਦਾ ਅੰਕਲ ਘਰੇ ਮੈਂ ਬੋਲਦਾ ਨਹੀਂ ਹੈਗਾ, ਘਰੇ ਮੈਂ ਬਹੁਤ ਕੋਸ਼ਿਸ਼ ਕਰਦਾ ਕਿ ਨਾ ਬੋਲਾਂ, ਪਰ ਕਿਤੇ ਨਾ ਕਿਤੇ ਕਹਿੰਦਾ ਜਦੋਂ ਬੋਲਿਆ ਜਾਂਦਾ ਏ ਤਾਂ ਸਿਰਫ ਮੇਰੇ ਮਦਰ ਹੈਗੇ ਆ ਜਿਹੜੇ ਮੈਨੂੰ ਟੋਕਦੇ ਆ।
ਹੂੰ ਹੂੰ ਹੂੰ
ਮਦਰ ਕਈ ਵਾਰ ਕਹਿ ਦਿੰਦੇ ਮੈਨੂੰ ਕੀ ਗੱਲ ਕਿ ਤੂੰ ਕੀ ਕੁੜੀਆਂ ਵਾਲੀਆਂ ਹਰਕਤਾਂ ਕਰੀ ਜਾਂਦਾ, ਉਹ ਝਿੜਕ ਦਿੰਦੇ ਆ।
ਜੀ।
ਉੱਥੋਂ ਕਹਿੰਦਾ ਮੈਨੂੰ ਡਰ ਪੈ ਜਾਂਦਾ ਕਿ ਮੈਂ ਉਹਨਾਂ ਨਾਲ ਗੱਲ ਨਹੀਂ ਕਰ ਸਕਦਾ। ਹਾਂਜੀ,
ਕਿਤੇ ਨਾ ਕਿਤੇ ਇਸ ਚੀਜ਼ ਦੀ ਮਤਲਬ ਨੌਜਵਾਨ ਦੇ ਅੰਦਰ ਹਨਾ, ਜਾਂ ਨੌਜਵਾਨ ਦੇ ਅੰਦਰ ਇੱਕ ਤਰ੍ਹਾਂ ਨਾਲ ਉਹ ਸ਼ਰਮ ਵੀ ਹੁੰਦੀ ਹੈ ਨਾ, ਇੱਕ ਤਰ੍ਹਾਂ ਨਾਲ ਸ਼ਰਮ ਕਹਿ ਲਓ, ਇੱਕ ਤਰ੍ਹਾਂ ਉਹਦੇ ਹੈਜ਼ੀਟੇਸ਼ਨ ਕਹਿ ਲਓ ਉਹਨਾਂ ਦਾ, ਜਾਂ ਜਨਰੇਸ਼ਨ ਗੈਪ ਵੀ ਹੁੰਦਾ ਪਿਓ ਪੁੱਤ ਦਾ ਰਿਸ਼ਤਾ ਜਾਂ ਮਾਂ-ਬਾਪ ਦਾ ਇਸ ਤਰ੍ਹਾਂ ਦਾ।
ਸ਼ਰਮ ਵੀ ਹੁੰਦੀ ਹੈ। ਹਾਂਜੀ,
ਹਾਲਾਂਕਿ ਆਪਣੇ ਫਰੈਂਡਸ ਨਾਲ ਤਾਂ ਸ਼ੇਅਰ ਕਰ ਸਕਦਾ, ਪਰ ਮਾਂ-ਬਾਪ ਨਾਲ ਕਰਨ ਲੱਗਿਆਂ ਨੂੰ ਸ਼ਾਇਦ ਇਹ ਵੀ ਹੁੰਦਾ ਵੀ ਹੈਜ਼ੀਟੇਸ਼ਨ ਜੀ ਇਸੇ ਤਰ੍ਹਾਂ ਦੀ।
ਦੇਖੋ ਇਹ ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਕਿ ਮਾਂ-ਬਾਪ ਦਾ ਜਿਹੜਾ ਬੱਚਿਆਂ ਦੇ ਵਿੱਚ ਗੈਪ ਹੈ ਉਹ ਦੂਰ ਹੋਣਾ ਚਾਹੀਦਾ ਜੀ।
ਜੀ। ਜੀ।
ਤੁਸੀਂ ਕਦੇ ਨਾ ਅੰਗਰੇਜ਼ਾਂ ਦੇ ਬੱਚਿਆਂ ਨੂੰ ਦੇਖਿਓ, ਅਕਸਰ ਮੈਂ ਚੀਜ਼ ਨੋਟ ਕੀਤੀ ਹੈ, ਅੰਗਰੇਜ਼ ਦਾ ਜਿਹੜਾ ਬੇਟਾ ਹੋਏਗਾ ਉਹ ਬਾਪ ਨਾਲ ਬਹੁਤ ਟਾਈਮ ਐਕਸਪੈਂਡ ਕਰਦਾ ਹੈ।
ਹੂੰ ਹੂੰ
ਬਾਪ ਉਸਨੂੰ ਕਦੇ ਕਿਤੇ ਲੈ ਕੇ ਜਾਂਦਾ, ਕਦੇ ਕਿਤੇ ਲੈ ਕੇ ਜਾਂਦਾ, ਬਹੁਤ ਚੀਜ਼ਾਂ ਇੱਦਾਂ ਦੀਆਂ ਜਿਹੜੇ ਫਾਦਰ ਉਸਨੂੰ ਸਿਖਾਉਂਦਾ ਅਤੇ ਬੱਚਾ ਅੱਗੇ ਜਾ ਕੇ ਉੱਦਾਂ ਦਾ ਬਣਦਾ ਹੈ।
ਹੂੰ
ਹੁਣ ਕਈ ਕਹਿਣਗੇ ਜੀ ਬਹੁਤ ਸਾਰੇ ਅੰਗਰੇਜ਼ ਵੀ ਇੱਦਾਂ ਦੇ ਹੈਗੇ ਆ, ਤਾਂ ਉਹਨਾਂ ਦਾ ਜੇਕਰ ਆਪਾਂ ਬੈਕਗਰਾਊਂਡ ਦੇਖਾਂਗੇ, ਪਿੱਛੇ ਝਾਤ ਮਾਰਾਂਗੇ, ਕਿਤੇ ਨਾ ਕਿਤੇ ਉਹਨਾਂ 'ਚ ਇਹ ਚੀਜ਼ ਦੇਖੀ ਜਾਏਗੀ ਕਿ ਉਹਨਾਂ ਨੂੰ ਉੱਦਾਂ ਦਾ ਮਾਹੌਲ ਨਹੀਂ ਮਿਲਿਆ ਹੈਗਾ, ਮਿਸਿੰਗ ਸੀ।
ਹੂੰ ਹੂੰ ਵੀ ਕੁਛ ਮਿਸਿੰਗ ਸੀਗਾ। ਮਤਲਬ ਕਹਿਣ ਦਾ ਭਾਵ ਤੁਹਾਡਾ ਵੀ ਲਾਈਫ ਜਿਹੜਾ ਅੰਗਰੇਜ਼ਾਂ ਦਾ ਲਾਈਫ ਸਟਾਈਲ 'ਚ ਹੀ ਇਸ ਤਰ੍ਹਾਂ ਹੈ ਕਿ ਉਹ ਮਤਲਬ ਆਏ ਮਾਂ-ਬਾਪ ਜਾਂ ਪਿਓ ਪੁੱਤ ਦੀ ਹਨਾ ਸਪੈਂਡ ਕਰਦੇ ਨੇ ਟਾਈਮ, ਜਾਂ ਉਹਨਾਂ ਦਾ ਲਾਈਫ ਸਟਾਈਲ ਇਸ ਤਰ੍ਹਾਂ ਦਾ ਵਾ ਵੀ ਸਾਡੇ 'ਚ ਉਹ ਚੀਜ਼ ਮਿਸਿੰਗ ਆ।
ਹਾਂਜੀ ਹਾਂਜੀ, ਬਿਲਕੁਲ। ਆਪਣੇ ਵੀ ਸੀਗਾ ਜਿਹੜੀ ਅਸੀਂ ਉਸ ਵੀਡੀਓ ਦੇ ਵਿੱਚ ਥਲੀ ਸਾਹਿਬ ਉਹਨਾਂ ਦੀ ਪੰਜਾਬੀ ਲੋਕ ਚੈਨਲ ਤੇ ਜਿਹੜੀ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਹੈ ਕਿ ਪੁਰਾਣੇ ਟਾਈਮ ਦੇ ਵਿੱਚ ਫਾਦਰ ਖੇਤਾਂ 'ਚ ਬੱਚਿਆਂ ਨੂੰ ਲੈ ਕੇ ਜਾਂਦਾ ਸੀ, ਜਾਂ ਫਿਰ ਜਿਹੜੇ ਕੋਈ ਹੁੰਦੇ ਸੀ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਸੀ, ਉੱਦਾਂ ਦੀਆਂ ਆਦਤਾਂ ਸਿਖਾਉਂਦੇ ਸੀ, ਪੁੱਤ ਤੂੰ ਆਹ ਨਹੀਂ ਕਰਨਾ, ਉਹ ਨਹੀਂ ਕਰਨਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਘਰੇ ਨਹੀਂ ਸੀ ਬੱਚੇ, ਬਾਹਲੇ ਬੱਚੇ ਸੀਗੇ ਕਿ ਘਰੇ ਨਹੀਂ ਸੀ ਬੈਠਦੇ, ਜਿੱਦਾਂ ਹੀ ਬੱਚਾ ਥੋੜ੍ਹਾ ਜਿਹਾ ਹੋਇਆ ਬੱਚਿਆਂ 'ਚ ਬਾਹਰ ਖੇਡਣ ਚਲੇ ਗਏ।
ਹੂੰ ਹੂੰ ਵੇਖਣ ਚਲੇ ਖੁੱਡਾਂ 'ਚ ਬੈਠ ਕੇ, ਬਾਹਰ ਚੌਂਕਾਂ 'ਚ ਬੈਠ ਕੇ।
ਹੁਣ ਤਾਂ ਆਪਣੇ ਖੇਡਣ ਦਾ ਟਾਈਮ ਹੀ ਨਹੀਂ ਹੈਗਾ, ਸਵੇਰ ਤੋਂ ਤੁਸੀਂ ਸਕੂਲ, ਸਕੂਲ ਤੋਂ ਬਾਅਦ ਟਿਊਸ਼ਨ, ਉਹ ਬੱਚੇ ਨੂੰ ਟਾਈਮ ਕਦੋਂ ਮਿਲਿਆ ਜੀ?
ਜੀ। ਹੂੰ ਹੂੰ
ਫਿਰ ਬੱਚਾ ਸਿੱਖੇਗਾ ਕੀ ਉੱਥੇ?
ਕਹਿਣ ਦਾ ਮਤਲਬ ਕਿ ਉਸ ਤਰ੍ਹਾਂ ਦਾ ਮਾਹੌਲ ਨਹੀਂ ਮਿਲ ਪਾਉਂਦਾ ਹਨਾ ਜਿਸ ਤਰ੍ਹਾਂ ਦਾ ਚਾਹੀਦਾ ਬਾਹਰ ਵਿਚਰਨ, ਸਮਾਜ 'ਚ ਵਿਚਰਨ ਵਾਸਤੇ, ਕਿਉਂਕਿ ਬੱਚਾ ਕਿਤੇ ਨਾ ਕਿਤੇ ਇਕਲਾਪੇ ਦਾ ਸ਼ਿਕਾਰ ਹੋਇਆ ਪਿਆ ਕਿਤੇ ਨਾ ਕਿਤੇ ਨਾ, ਵੀ ਆਪਣੇ ਆਪ 'ਚ ਹੀ ਹੈ ਬਸ ਉਹ, ਹਨਾ, ਸ਼ੇਅਰਿੰਗ ਨਹੀਂ ਹੋ ਰਹੀ ਉਹਦੀ।
ਹਾਂਜੀ ਬਿਲਕੁਲ। ਹਾਂਜੀ, ਇਸ ਦੇ ਨਾਲ ਸ਼ੇਅਰਿੰਗ ਨਹੀਂ ਹੋ ਰਹੀ। ਇਸ ਦੇ ਨਾਲ ਹੁਣ ਜਿਹੜੀ ਸਮਾਜ ਆਪਾਂ ਨੂੰ ਕੀ ਦੇ ਰਿਹਾ ਹੈ, ਸ਼ਾਇਦ ਇਹ ਗੱਲ ਬਹੁਤ ਬੰਦਿਆਂ ਨੂੰ ਕੌੜੀ ਲੱਗੇਗੀ।
ਹਾਂ। ਹੂੰ
ਮੈਂ ਫਿਰ ਇੱਕ ਵਾਰੀ ਕਹਿਣਾ ਚਾਹਾਂਗਾ ਕਿ ਉੱਥੇ ਵੀ ਅਸੀਂ ਜ਼ਿਕਰ ਕੀਤਾ।
ਹੂੰ
ਸੋ ਤੁਸੀਂ ਦੇਖੋ ਕਿ ਆਪਣੇ ਪਰਿਵਾਰਾਂ ਦੇ ਕੋਲ ਤਾਂ ਟਾਈਮ ਨਹੀਂ ਹੈਗਾ, ਬਹੁਤੇ ਫੈਮਿਲੀਜ਼ ਕੋਲ ਬੱਚਿਆਂ ਵਾਸਤੇ ਟਾਈਮ ਨਹੀਂ।
ਹੂੰ
ਬੱਚਾ ਸਕੂਲ ਚਲੇ ਗਿਆ, ਅਗਲਾ ਕਹਿੰਦਾ ਵੀ ਸਕੂਲ ਵਾਲਿਆਂ ਨੇ ਸਿਖਾਤਾ ਬਹੁਤ ਹੈ, ਟਿਊਸ਼ਨ ਨੇ ਸਿਖਾਤਾ ਬਹੁਤ ਹੈ, ਉਸ ਤੋਂ ਬਾਅਦ ਆ ਗਿਆ ਬੱਚਾ ਘਰੇ।
ਹੂੰ ਹੂੰ ਹੂੰ
ਸੋ ਸਕੂਲ ਦੇ ਵਿੱਚ ਜਦੋਂ ਬੱਚਾ ਜਾਂਦਾ ਏ, ਹੁਣ ਪਿੱਛੇ ਜੇ ਤੁਸੀਂ ਦੇਖੋ ਇੱਕ ਬੰਦੇ ਨੂੰ ਸਕੂਲ ਵਾਲਿਆਂ ਨੇ ਬੁਲਾ ਕੇ ਸਨਮਾਨਿਤ ਕੀਤਾ,
ਜੀ। ਬਿਲਕੁਲ ਬਿਲਕੁਲ ਸਹੀ ਗੱਲ।
ਠੀਕ ਹੈ ਜੀ।
ਹੂੰ
ਸੋ ਸਕੂਲ ਵਾਲਿਆਂ ਨੇ, ਉਹ ਸਭ ਨੂੰ ਪਤਾ ਜੀ, ਸਭ ਨੇ ਉਹ ਵੀਡੀਓ ਦੇਖੀ ਹੈ, ਹਰ ਇੱਕ ਬੰਦਾ ਕਹਿ ਰਿਹਾ ਕਿ ਇਹ ਗਲਤ ਹੋਇਆ, ਨਹੀਂ ਹੋਣਾ ਚਾਹੀਦਾ ਸੀ।
ਹੂੰ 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 ਰਾਈਟ। ਹੂੰ
ਪਰ ਜਿਹੜੇ ਬੱਚਿਆਂ ਦੇ ਉੱਥੇ ਜਿਹੜੇ ਮਾਂ-ਬਾਪ ਦੇ ਬੱਚੇ ਉਸ ਸਕੂਲ 'ਚ ਪੜ੍ਹਦੇ ਆ, ਉਹਨਾਂ ਮਾਂ-ਬਾਪ ਨੇ ਕੀ ਕੀਤਾ?
ਹੂੰ
ਕੁਛ ਵੀ ਨਹੀਂ।
ਹੂੰ
ਉਹਨਾਂ ਮਾਂ-ਬਾਪ ਨੂੰ ਆਵਾਜ਼ ਚੁੱਕਣੀ ਚਾਹੀਦੀ ਸੀ ਕਿ ਤੁਸੀਂ ਸਾਡੇ ਬੱਚਿਆਂ ਨੂੰ ਕੀ ਸਿਖਾ ਰਹੇ ਆ, ਅਸੀਂ ਬੱਚਿਆਂ ਦੀਆਂ ਇੰਨੀਆਂ ਫੀਸਾਂ ਦੇ ਰਹੇ ਹਾਂ, ਤੁਹਾਨੂੰ ਇੰਨਾ ਖਰਚਾ ਬੱਚਿਆਂ ਦੇ ਉੱਤੇ ਅਸੀਂ ਕਰ ਰਹੇ ਹਾਂ, ਤੁਸੀਂ ਬੱਚਿਆਂ ਨੂੰ ਸਾਡੇ ਨੂੰ ਕੀ ਸਿਖਾ ਰਹੇ ਆ?
ਹੂੰ ਬਿਲਕੁਲ। ਹੂੰ ਹੂੰ
ਬਾਅਦ 'ਚ ਜਦੋਂ ਉਹ ਬਾਹਰ ਆਉਂਦਾ ਬੰਦਾ, ਉਹ ਬੰਦਾ ਜਨਾਨੀ ਜਾਂ ਬੰਦਾ ਕੀ ਹੈ ਤੁਹਾਨੂੰ ਸਭ ਨੂੰ ਪਤਾ ਹੀ ਹੈ।
ਹੂੰ
ਸੋ ਜਦੋਂ ਉਹ ਬਾਹਰ ਆਉਂਦਾ, ਉਹਦੇ ਨਾਲ ਸੈਲਫੀਆਂ ਬੱਚੇ ਲੈ ਰਹੇ ਹੈ,
ਹੂੰ ਬਿਲਕੁਲ।
ਉਹ ਸੈਲਫੀਆਂ ਫਿਰ ਨੈੱਟ 'ਤੇ ਪਾਈਆਂ ਜਾਂਦੀਆਂ।
ਹਾਂ।
ਉਹਦੇ ਨਾਲ ਬੱਚੇ ਦੀ ਮਾਨਸਿਕਤਾ 'ਤੇ ਕੀ ਅਸਰ ਜਾਏਗਾ ਜੀ, ਵੀ ਜਦੋਂ ਇਹ ਇੰਨਾ ਫੇਮ ਲੈ ਸਕਦੇ ਆ ਤਾਂ ਅਸੀਂ ਵੀ ਲੈ ਸਕਦੇ ਹਾਂ।
ਹੂੰ ਹੂੰ ਲੈ ਸਕਦੇ।
ਪਹਿਲਾਂ ਹਰ ਇੱਕ ਬੰਦਾ ਕਹਿੰਦਾ ਸੀ ਕਿ ਆਪਣੇ ਪੰਜਾਬ 'ਚ ਨਾ ਬਹੁਤ ਜ਼ਿਆਦਾ ਨਸ਼ਾ ਹੋ ਗਿਆ, ਪਰ ਬਹੁਤੇ ਬੰਦੇ ਕਹਿੰਦੇ ਸੀ ਕਿ ਕੋਈ ਨਹੀਂ, ਨਾਲ ਦੇ ਪਿੰਡ 'ਚ ਹੈ, ਨਾਲ ਦੇ ਸ਼ਹਿਰ 'ਚ।
ਹੂੰ
ਅਸੀਂ ਉਦੋਂ ਵੀ ਕਹਿੰਦੇ ਸੀ ਕਿ ਵੀ ਜਦੋਂ ਤੁਹਾਡੇ ਘਰੇ ਆ ਕੇ ਤੁਹਾਨੂੰ ਪਤਾ ਹੀ ਨਹੀਂ ਚੱਲਣਾ।
ਹਾਂ ਬਿਲਕੁਲ।
ਉਹੀ ਕੰਮ ਇੱਥੇ ਹੋਇਆ ਪਿਆ ਜੀ।
ਹੂੰ
ਇਹ ਬਿਮਾਰੀ ਨੇ ਕਦੋਂ ਤੁਹਾਡੇ ਘਰੇ ਆ ਜਾਣਾ ਆਪਾਂ ਨੂੰ ਪਤਾ ਹੀ ਨਹੀਂ ਚੱਲਣਾ ਜੀ।
ਹੂੰ
ਜਦੋਂ ਉਹਨੂੰ ਪਤਾ ਚੱਲਣਾ ਉਦੋਂ ਤੱਕ ਦੇਰ ਬਹੁਤ ਹੋ ਜਾਣੀ ਹੈ।
ਹੂੰ ਸੋ ਤੁਹਾਡੇ ਕਹਿਣ ਦਾ ਮਤਲਬ ਕਿ ਮਾਹੌਲ ਜਿਹੜਾ ਉਹ ਬਹੁਤ ਵੱਡਾ ਇਫੈਕਟ ਪਾਉਂਦਾ ਹਨਾ, ਬਹੁਤ ਵੱਡਾ। ਅੱਛਾ, ਕਿਤੇ ਨਾ ਕਿਤੇ ਇਹ ਵੀ ਕਿਹਾ ਜਾਂਦਾ ਕਿ ਜੈਨੇਟਿਕਲੀ ਵੀ ਕਈ ਵਾਰੀ ਚੀਜ਼ਾਂ ਹੁੰਦੀਆਂ, ਜਿਸ ਤਰ੍ਹਾਂ ਸਾਇੰਸ ਦੇ ਵਿੱਚ ਕਿਹਾ ਜਾਂਦਾ ਵੀ 23 ਪੇਅਰ ਆਫ ਕ੍ਰੋਮੋਸੋਮ ਹੁੰਦੇ ਨੇ, ਵੀ 22 ਜਿਹੜੇ ਉਹ ਸੇਮ ਹੁੰਦੇ ਨੇ ਲੜਕਾ ਲੜਕੀ, ਇੱਕ ਜਿਹੜਾ ਪੇਅਰ ਆ ਇਹਨੂੰ ਸੈਕਸ ਕ੍ਰੋਮੋਸੋਮ ਕਹਿੰਦੇ ਆਪਾਂ, ਵੀ ਉਹਦਾ ਫਰਕ ਆ ਵੀ ਉਹ ਡਿਸਾਈਡ ਕਰਦਾ ਜਾਂ ਉਹ ਤੁਹਾਡੇ ਹਾਰਮੋਨਸ ਨੂੰ ਅੱਗੇ ਕਰਦਾ ਵੀ ਇਹਦੇ ਕਿਹੜੇ ਹਾਰਮੋਨਸ ਹੋਣਗੇ ਕਿਹੜੇ ਹੋਣਗੇ।
ਹਾਂਜੀ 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 ਬਿਲਕੁਲ। ਹਾਂਜੀ,
ਇਹ ਵੀ ਕਾਰਨ ਆ ਜਾਂ ਤੁਸੀਂ ਇਹ ਵੀ ਕਹਿ ਰਹੇ ਹੋ ਨਾਲ ਵੀ ਉਧਰੋਂ ਵੱਧ ਮਾਹੌਲ ਦਾ ਫਰਕ ਆ?
ਉਹ ਡਿਸਾਈਡ ਕਰਦਾ ਕਿ ਲੜਕੀ ਬਣੇਗੀ ਜਾਂ ਲੜਕਾ ਬਣੇਗਾ।
ਹੂੰ
ਅਗਰ ਤੁਸੀਂ ਇੱਕ ਬੰਦੇ ਨੂੰ ਔਰਾ ਹੀ ਉਹਦਾ ਦਾ ਇੱਦਾਂ ਦਾ ਬਣਾ ਦੋਗੇ ਕਿ ਨਹੀਂ ਨਹੀਂ ਤੂੰ ਇਹ ਕੰਮ ਨਹੀਂ ਕਰ ਸਕਦਾ, ਉਹ ਕਦੇ ਵੀ ਨਹੀਂ ਕਰ ਸਕਦਾ ਜੀ।
ਹੂੰ ਹੂੰ
ਅਗਰ ਤੁਸੀਂ ਉਸ ਨੂੰ ਕਹੋਗੇ ਕਿ ਤੂੰ ਇਹ ਕੰਮ ਕਰ ਸਕਦਾ ਹੈ, ਉਹ ਚਾਹੇ ਮਾਊਂਟਨ ਜਾਣਾ ਹੋਵੇ ਜੀ, ਉਹ ਬੰਦਾ ਫਿਰ ਪਰਵਾਹ ਨਹੀਂ ਕਰਦਾ।
ਹੂੰ ਮਤਲਬ ਮਨ ਤੋਂ ਖੇਡ ਆ ਸਾਰੀ।
ਤੁਹਾਡੇ ਸਾਰੇ ਮਨ ਦੀ ਖੇਡ ਹੈ, ਤੁਹਾਡਾ ਆਲਾ ਦੁਆਲਾ ਕਿੱਦਾਂ ਦਾ ਉਸ ਕ੍ਰੋਮੋਸੋਮ ਨੂੰ ਬਣਾ ਰਿਹਾ ਹੈ, ਉਹਨੂੰ ਡਿਵੈਲਪ ਕਰਨ 'ਚ ਮਦਦ ਕਰ ਰਿਹਾ, ਉਹਦੇ ਤੇ ਅਸਰ ਕਰਦਾ ਜੀ।
ਹੂੰ ਹੂੰ
ਇਕੱਲਾ ਇਹ ਨਹੀਂ ਹੈਗਾ ਕਿ ਕਿਤਾਬੀ ਗੱਲਾਂ ਇਕੱਲਾ ਬੰਦੇ ਨੂੰ ਗਿਆਨ ਦੇ ਦੇਣਗੀਆਂ, ਸਮਾਜ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਆਪਣੇ ਬੱਚੇ ਨੂੰ ਬਾਹਰ ਭੇਜੋ, ਖੇਡਣ ਦਿਓ ਉਸਨੂੰ, ਬੰਦਿਆਂ ਦੇ ਵਿੱਚ ਖੜਨਾ ਸਿਖਾਓ, ਕੁੜੀਆਂ ਨੂੰ ਤੁਸੀਂ ਕੁੜੀਆਂ ਦੇ ਵਿੱਚ ਖੇਡਣਾ ਸਿਖਾਓ। ਸੋ ਇਹ ਚੀਜ਼ ਅਸਰ ਪਾਉਂਦੀ ਹੈ।
ਹਾਂਜੀ, ਮੈਂ ਗੱਲ ਗੈਪ ਦੀ ਕਰਦਾ ਨਾ, ਇਕੱਲਾ ਜਨਰੇਸ਼ਨ ਗੈਪ ਨਹੀਂ ਕਹਿ ਸਕਦੇ ਆਪਾਂ, ਓਵਰਆਲ ਮਤਲਬ ਵੀ ਹਮ ਉਮਰ ਹਮ ਖਿਆਲੀਆਂ ਨਾਲ ਜਾਂ ਹਮ ਉਮਰ ਨਾਲ ਉਹ ਵੀ ਗੈਪ ਪੈ ਗਿਆ ਵੀ ਦੋਸਤ ਕੁੜੀਆਂ ਦੀਆਂ ਕੁੜੀਆਂ ਦੋਸਤ ਨਹੀਂ ਹੈਗੀਆਂ, ਮੁੰਡਿਆਂ ਦੇ ਮੁੰਡੇ ਨਹੀਂ ਹੈਗੇ ਉਸ ਤਰੀਕੇ ਨਾਲ ਜਿੱਦਾਂ ਚਾਹੀਦੇ। ਜੇ ਹੈਗੇ ਨੇ ਤਾਂ ਬਹੁਤ ਥੋੜੇ ਟਾਈਮ ਲਈ, ਉੱਦਾਂ ਨਹੀਂ ਆ ਵੀ ਸਕੂਲ ਪੜ੍ਹ ਕੇ ਆਏ, ਉਸ ਤੋਂ ਬਾਅਦ ਸ਼ਾਮ ਨੂੰ ਇਕੱਠੇ ਖੇਡੇ, ਬਹੁਤ ਦੇਰ ਰਾਤ ਤੱਕ ਰਹੇ, ਇੱਦਾਂ ਬਹੁਤ ਸਾਰੀਆਂ ਸ਼ੇਅਰਿੰਗ ਚੀਜ਼ਾਂ ਹੋ ਜਾਂਦੀਆਂ, ਬੱਚਾ ਸਿੱਖਦਾ ਹਨਾ।
ਹਾਂ ਬਿਲਕੁਲ। ਹਾਂਜੀ, ਜਿਹੜੀ ਆਪਾਂ ਜਿਸ ਵਿਸ਼ੇ ਕਰਕੇ ਅੱਜ ਇਹ ਵੀਡੀਓ ਬਣਾਈ ਹੈ, ਮੈਂ ਨਾ ਉਹ ਜਦੋਂ ਦਾ ਫਰੀਦਕੋਟ ਵਾਲਾ ਫੋਨ ਆਇਆ ਸੋ ਉਸ ਤੋਂ ਬਾਅਦ ਮੈਂ ਆਪਣੇ ਬੱਚਿਆਂ ਨਾਲ ਰਾਤੀ ਗੱਲ ਕੀਤੀ ਆ, ਉਹਨਾਂ ਨੂੰ ਗਾਈਡ ਕੀਤਾ ਕਿ ਬੇਟਾ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਸਕੂਲ 'ਚ ਕੋਈ ਇੱਦਾਂ ਦਾ ਬੱਚਾ ਹੈਗਾ ਤਾਂ ਤੁਸੀਂ ਨਾ ਮੈਨੂੰ ਦੱਸੋ, ਆਪਾਂ ਉਹਨਾਂ ਦੇ ਘਰਦਿਆਂ ਨਾਲ ਜਾਂ ਟੀਚਰ ਨਾਲ ਗੱਲ ਕਰਾਂਗੇ ਤਾਂ ਕਿ ਉਹ ਉਸ ਮਾਂ-ਬਾਪ ਤੱਕ ਉਹ ਗੱਲ ਪਹੁੰਚਾ ਸਕਣ।
ਜੀ,
ਤੇ ਇੱਦਾਂ ਦੇ ਬੱਚਿਆਂ ਤੋਂ ਨਾਰਮਲ ਬੱਚੇ ਨੂੰ ਦੂਰ ਚਾਹੀਦਾ ਹੈ, ਪਰ ਉਹ ਇੱਕਦਮ ਕੱਟ ਆਊਟ ਕਰੇਗਾ। ਜੇਕਰ ਮੇਰੀ ਇਹ ਗੱਲ ਸ਼ਾਇਦ ਕਿਸੇ ਨੂੰ ਬੁਰੀ ਲੱਗੇਗੀ ਕਿ ਤੁਸੀਂ ਬੱਚਿਆਂ ਦੇ ਵਿੱਚ ਦਫਾੜ ਪਾ ਰਹੇ ਹੋ, ਨਹੀਂ, ਖਰਬੂਜੇ ਨੂੰ ਦੇਖ ਕੇ ਖਰਬੂਜਾ ਜਿਵੇਂ ਰੰਗ ਬਦਲਦਾ ਹੈ ਨਾ, ਸੋ ਇਸ ਕਰਕੇ ਜੇਕਰ ਅਸੀਂ ਬੱਚਿਆਂ ਨੂੰ ਆਪਣੇ ਨੂੰ ਨਹੀਂ ਰੋਕਾਂਗੇ ਜਾਂ ਨਹੀਂ ਸਮਝਾਵਾਂਗੇ, ਉਸ ਬੱਚੇ ਦੀ ਅਲੱਗ ਤੋਂ ਕਾਉਂਸਲਿੰਗ ਹੋਣੀ ਚਾਹੀਦੀ ਹੈ। ਜਿਹੜਾ ਬੱਚਾ
ਮੈਂ ਇਸ ਗੱਲ ਵੱਲ ਆ ਰਿਹਾ ਸੀ ਵੀ ਫਿਰ ਟ੍ਰੀਟਮੈਂਟ ਕੀ ਹੈ? ਮੰਨ ਲਓ ਬੱਚੇ ਜਿਵੇਂ 8 ਬੱਚਿਆਂ ਦੇ ਫੋਨ ਆਏ, ਕਿੰਨੇ ਚਾਂਸ ਨੇ ਉਹਨਾਂ ਦੇ ਸਹੀ ਹੋਣ ਦੇ? ਲਗਭਗ ਸਾਰੇ ਸਹੀ ਹੋ ਸਕਦੇ ਨੇ ਕਾਉਂਸਲਿੰਗ ਨਾਲ, ਤੇ ਉਹਦਾ ਕੀ ਮਤਲਬ ਟ੍ਰੀਟਮੈਂਟ ਕਿਵੇਂ ਹੈ ਹੋਰ ਅਗਲਾ ਨੈਕਸਟ?
ਜਿਹੜੀ ਆਪਾਂ ਉਸ ਵੀਡੀਓ ਦੇ ਵਿੱਚ ਗੱਲ ਕੀਤੀ ਹੈ ਪੰਜਾਬੀ ਲੋਕ ਚੈਨਲ ਤੇ, ਉਸ ਦੇ ਵਿੱਚ ਇੱਕ ਪੇਰੈਂਟਸ ਦੀ ਇੰਟਰਵਿਊ ਹੈਗੀ ਹੈ ਉਸ ਪੇਰੈਂਟਸ ਨੇ ਆਪਣਾ ਬੇਟਾ 100%, ਭਤੀਜਾ ਆਪਣਾ 100% ਠੀਕ ਕਰ ਲਿਆ।
ਜੀ।
ਜਦੋਂ ਉਹ ਬੱਚਾ ਠੀਕ ਹੋ ਸਕਦਾ ਤਾਂ ਸਾਰੇ ਬੱਚੇ ਠੀਕ ਹੋ ਸਕਦੇ ਆ। ਮੈਂ ਸੋਚਦਾ ਸੀ ਜਦੋਂ ਅਸੀਂ ਸਾਰੇ ਇਹ ਪਰਿਵਾਰ ਨਾਲ ਜਾਂ ਫਿਰ ਉਹ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਬੱਚੇ ਇੱਦਾਂ ਦੀ ਸਥਿਤੀ ਦੇ ਵਿੱਚ ਹੈ ਤਾਂ ਜੇਕਰ 15 ਕੁ ਸਾਲ ਤੋਂ ਬੱਚਾ ਥੱਲੇ ਹੈਗਾ, 15-16 ਸਾਲ ਤੋਂ, ਤਾਂ ਬਹੁਤ ਛੇਤੀ ਰਿਕਵਰ ਕਰ ਜਾਏਗਾ ਜੀ।
ਜੀ, ਹਾਂ ਬਿਲਕੁਲ।
ਅਗਰ ਥੋੜ੍ਹਾ ਉੱਤੇ ਚਲੇ ਜਾਓ ਤੇ ਮਿਹਨਤ ਦੀ ਜ਼ਿਆਦਾ ਜ਼ਰੂਰਤ ਹੈਗੀ ਹੈ। ਸੋ ਇਸ ਦੇ ਵਿੱਚ ਨਾ ਤੁਹਾਨੂੰ ਆਪਾਂ ਨੂੰ ਇਹ ਨਹੀਂ ਦੇਖਣਾ ਚਾਹੀਦਾ ਜੇ ਕਿ ਜਦੋਂ ਆਪਾਂ ਇਸ ਨੂੰ ਮਾੜੀ ਨਿਗਾਹ ਨਾਲ ਦੇਖਦੇ ਹਾਂ ਕਿ ਇਹ ਤਾਂ ਇੱਦਾਂ ਇੱਦਾਂ, ਉਸ ਦੀ ਬਜਾਏ ਤੁਸੀਂ ਫੈਮਿਲੀ ਦੇ ਨਾਲ ਗੱਲ ਕਰਕੇ ਉਸ ਬੱਚੇ ਨੂੰ ਤੁਸੀਂ ਰਸਤੇ ਲਿਆਉਣ ਦੀ ਕੋਸ਼ਿਸ਼ ਕਰੋ।
ਅੱਛਾ, ਸਭ ਤੋਂ ਵੱਡਾ ਮਤਲਬ ਮੇਨ ਪੁਆਇੰਟ ਕਾਉਂਸਲਿੰਗ ਆ ਜਾਂ ਹੋਰ ਟ੍ਰੀਟਮੈਂਟ ਇਹਦਾ ਇਸ ਤੋਂ ਇਲਾਵਾ?
ਹਾਂਜੀ, ਕਾਉਂਸਲਿੰਗ ਸਭ ਤੋਂ ਵੱਡਾ ਇਸ ਦੇ ਵਿੱਚ ਹੱਲ ਹੈਗਾ ਉਸ ਤੋਂ ਜ਼ਿਆਦਾ ਕਿ ਬੱਚੇ ਦੀ ਤੁਸੀਂ ਖੁਰਾਕ ਚੇਂਜ ਕਰੋ, ਉਸਨੂੰ ਇੱਕ ਮਰਦਾਂ ਵਾਲੀ ਖੁਰਾਕ ਦਿਓ, ਬੰਦਿਆਂ ਵਾਲੀ ਖੁਰਾਕ ਦਿਓ, ਉਹਨੂੰ ਲੇਜ਼ ਕੁਰਕੁਰੇ ਛੋਟੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹਨਾਂ ਤੋਂ ਬਾਹਰ ਕੱਢੋ।
ਜੀ। ਬਿਲਕੁਲ।
ਹਾਂਜੀ।
ਸੋ ਬਹੁਤ ਖਾਣੇ ਤਾਂ ਮੇਲ ਫੀਮੇਲ ਦੇ ਅੱਜ ਦੇ ਟਾਈਮ 'ਚ ਮਿਕਸ ਹੋ ਚੁੱਕੇ ਆ।
ਬਿਲਕੁਲ, ਕਹਿਣ ਦਾ ਭਾਵ ਵੀ ਟੇਸਟ ਵੀ ਇੱਕੋ ਜਿਹੇ ਹੋ ਗਏ ਨੇ।
ਪਰ ਟੇਸਟ ਵੀ ਇੱਕੋ ਜਿਹੇ ਹੋ ਗਏ।
ਪਹਿਲਾਂ ਵੀ ਲੇਡੀਜ਼ ਦੇ ਟੇਸਟ ਆਪਣੇ ਤਰ੍ਹਾਂ ਤਰੀਕੇ ਦੇ ਸੀ, ਮਰਦਾਂ ਦੇ ਆਪਣੇ ਤਰੀਕੇ ਦੇ, ਪਰ ਉਹ ਚੀਜ਼ਾਂ ਮਿਕਸ ਹੋ ਗਈਆਂ ਨਾ।
ਹਾਂਜੀ, ਬਿਲਕੁਲ ਮਿਕਸ ਹੋ ਗਈਆਂ ਜੀ ਉਹ।
ਹਾਂ।
ਸੋ ਦੂਸਰਾ ਇਹਦੇ ਵਿੱਚ ਫਿਰ ਇੱਕ ਵਾਰੀ ਆਪਾਂ ਉਸ ਗੱਲ ਤੇ ਆਉਂਦੇ ਹਾਂ ਕਿ ਜਿਸ ਕਰਕੇ ਇਹ ਵੀਡੀਓ ਅੱਜ ਬਣਾਉਣ ਲੱਗੇ ਆਪਾਂ, ਉਹ ਸੀਗਾ ਕਿ ਜਿਹੜਾ ਉਹ ਫਰੀਦਕੋਟ ਤੋਂ ਫੋਨ ਆਇਆ, ਮੈਨੂੰ ਵਾਰ-ਵਾਰ ਉਹ ਚੀਜ਼ ਪਿੰਚ ਕਰ ਰਹੀ ਹੈ ਕਿ ਬੱਚਾ ਜਦੋਂ ਫੈਮਿਲੀ ਨਾਲ ਗੱਲ ਕਰਦਾ ਤਾਂ ਫੈਮਿਲੀ ਅੱਗੇ ਉਹ ਸਿਰਫ ਇਹ ਕਹਿ ਕੇ ਟਾਲ ਦਿੰਦੀ ਹੈ ਵੀ ਕੀ ਤੂੰ ਕੁੜੀਆਂ ਵਾਲੀਆਂ ਗੱਲਾਂ ਹਰਕਤਾਂ ਕਰੀ ਜਾਂਦਾ, ਉਸ ਨੂੰ ਉਲਟਾ ਸਮਝਾਉਣ ਦੀ ਬਜਾਏ।
ਹੂੰ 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 ਹੂੰ
ਹੁਣ ਤੁਸੀਂ ਦੇਖੋ, ਉਹ ਜਿਵੇਂ ਜਿਵੇਂ ਬੱਚਾ ਉਹ ਇਸ ਲਾਈਨ ਵੱਲ ਵਧੇਗਾ, ਉਹ ਮਾਂ-ਬਾਪ ਤੋਂ ਹੌਲੀ ਹੌਲੀ ਕੱਟ ਆਫ ਹੋ ਜਾਣਾ ਉਹਨੇ।
ਬਿਲਕੁਲ।
ਮਾੜਾ ਚੰਗਾ ਬੋਲਣਾ ਸਮਾਜ ਨੇ ਮਾਂ-ਬਾਪ ਨੂੰ, ਉਹਦੇ 'ਚ ਕਿਤੇ ਨਾ ਕਿਤੇ ਮਾਂ-ਬਾਪ ਜ਼ਿੰਮੇਵਾਰ ਹੈਗੇ ਆ।
ਹੂੰ। ਜੀ ਵੈਦ ਸਾਹਿਬ, ਜੇਕਰ ਬੱਚੇ ਨੂੰ ਪ੍ਰੋਬਲਮ ਹੋ ਜੇ, ਜਿਸ ਤਰ੍ਹਾਂ ਤੁਹਾਨੂੰ ਫੋਨ ਆਏ ਨੇ, 8 ਫੋਨ ਆਏ ਹਨਾ, ਉਹ 80 ਵੀ ਹੋ ਸਕਦੇ ਨੇ, 8000 ਹੋ ਸਕਦੇ ਨੇ, ਯਾਨੀ ਕਿ ਬਹੁਤ ਵੱਡੀ ਤਾਦਾਦ ਵੀ ਹੋ ਸਕਦੀ ਹੈ।
ਹਾਂਜੀ, ਹਾਂਜੀ, ਹਾਂਜੀ,
ਫਿਰ ਉਸ ਟਾਈਮ ਮਾਂ-ਬਾਪ ਨੂੰ ਕੀ ਕਰਨਾ ਚਾਹੀਦਾ, ਤੇ ਜੇ ਤੁਹਾਡੇ ਨਾਲ ਉਹ ਸੰਪਰਕ ਕਰਨਾ ਚਾਹੁੰਦੇ ਤੁਹਾਨੂੰ ਕਦੋਂ ਆਣ ਕੇ ਮਿਲਣ, ਕਿੱਥੇ ਮਿਲਣ ਤੇ ਜਾਂ ਕਦੋਂ ਤੁਹਾਨੂੰ ਫੋਨ ਕਰਨ? ਜੀ
ਬਿਲਕੁਲ। ਮੈਂ ਤਾਂ ਇਹ ਸਮਾਜ ਸੇਵੀਆਂ ਨੂੰ ਵੀ ਇਹ ਅਪੀਲ ਕਰਨੀ ਚਾਹਾਂਗਾ ਕਿ ਜੇਕਰ ਪੰਜਾਬ ਦਰਦੀਆਂ ਨੂੰ ਇਹ ਅਪੀਲ ਕਰਨੀ ਚਾਹਾਂਗਾ ਕਿ ਜੇਕਰ ਤੁਹਾਨੂੰ ਲੱਗਦਾ ਕਿ ਆਪਾਂ ਇਸ ਚੀਜ਼ ਦੇ ਵਿੱਚ ਬੱਚਿਆਂ ਨੂੰ ਜਾਂ ਮਾਂ-ਬਾਪ ਨੂੰ ਕੱਢ ਸਕਦੇ ਹਾਂ, ਉਹ ਆਪਣੇ ਬੱਚਿਆਂ ਨੂੰ ਗਾਈਡ ਕਰ ਸਕਦੇ ਆ, ਤੁਸੀਂ ਮੈਨੂੰ ਜਿੱਥੇ ਬੁਲਾਓਗੇ ਮੈਂ ਹਾਜ਼ਰ ਹਾਂ ਜੀ।
ਜੀ ਹੂੰ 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 ਰਾਈਟ। ਪਰ ਇੱਥੇ ਨਾ ਸ਼ਾਇਦ ਇੱਕ ਇਹ ਵੀ ਹੈਜ਼ੀਟੇਸ਼ਨ ਹੁੰਦੀ ਹੈ ਮਾਂ-ਬਾਪ ਨੂੰ ਲੈ ਕੇ ਵੀ ਜੇ ਅਸੀਂ ਜਾਵਾਂਗੇ ਕਿਤੇ ਗੱਲ ਉੱਡੂਗੀ ਕੋਈ, ਹਨਾ, ਵੀ ਇੱਕ ਸਾਨੂੰ ਕਿਤੇ ਲੋਕ ਪਿੰਡ ਵਾਲੇ ਨਾ ਜਾਂ ਗਲੀ ਮਹੱਲੇ ਵਾਲੇ ਨਾ ਕਹਿਣ ਵੀ ਕੀ ਚੱਕਰ ਪੈ ਗਿਆ ਤੁਹਾਡਾ, ਹਨਾ।
ਸਕਦੇ ਹਾਂ। ਹਾਂਜੀ ਹਾਂਜੀ।
ਇਹ ਵੀ ਮਨ 'ਚ ਹੁੰਦਾ ਨਾ ਵੀ ਸਾਡੀ ਪ੍ਰਾਈਵੇਸੀ।
ਜੇਕਰ ਦੇਖੋ, ਜੇਕਰ ਕਿਸੇ ਨੇ ਸਾਡੇ ਕੋਲ ਆਉਣਾ ਹੈ ਤਾਂ ਸਾਡੇ ਕੋਲ ਉਹਨਾਂ ਦੀ ਪ੍ਰਾਈਵੇਸੀ ਦਾ ਪੂਰਾ ਧਿਆਨ ਰੱਖਿਆ ਜਾਏਗਾ, ਬੱਚੇ ਦੀ ਪ੍ਰਾਈਵੇਸੀ ਦਾ ਪੂਰਾ ਧਿਆਨ ਰੱਖਿਆ ਜਾਏਗਾ।
ਜੀ ਜੀ
ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਇਸ ਦਲਦਲ ਦੇ ਵਿੱਚੋਂ ਨਿਕਲ ਸਕੇ ਤਾਂ ਮੈਂ ਤੁਹਾਡੇ ਵਾਸਤੇ ਹਾਜ਼ਰ ਹਾਂ ਜੀ। ਵੈਸੇ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਨੇੜੇ ਕੋਈ ਵਧੀਆ ਡਾਕਟਰ, ਵਧੀਆ ਕੋਈ ਵੈਦ ਹੈਗਾ, ਤੁਸੀਂ ਉਹਨਾਂ ਨਾਲ ਡਿਸਕਸ ਜ਼ਰੂਰ ਕਰੋ।
ਹੂੰ
ਅਤੇ ਇਸ ਦੇ ਤੁਸੀਂ ਦਵਾਈ ਦੇ ਚੱਕਰ 'ਚ ਘੱਟ ਪਿਓ। ਇਸ ਦੇ ਵਾਸਤੇ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈਗੀ ਆ, ਉਹ ਹੈਗਾ ਕਿ ਤੁਸੀਂ ਬੱਚੇ ਨੂੰ ਕਿੰਨਾ ਕੁ ਜ਼ਿਆਦਾ ਟਾਈਮ ਦੇ ਰਹੇ ਆ ਅਤੇ ਉਸ ਨੂੰ ਇਸ ਚੀਜ਼ਾਂ ਦੇ ਵਿੱਚੋਂ ਕੱਢ ਕੇ ਸਮਝਾ ਰਹੇ ਕਿ ਇਹ ਕੁੜੀਆਂ ਦੇ ਕੰਮ ਹੈ, ਇਹ ਮੁੰਡਿਆਂ ਦੇ ਕੰਮ।
ਹੂੰ ਹੂੰ ਬਿਲਕੁਲ ਸਹੀ।
ਹਾਂਜੀ
ਔਰ ਸਭ ਤੋਂ ਵੱਡੀ ਗੱਲ ਵੀ ਸੰਗਣ ਸ਼ਰਮਾਉਣ ਦੀ ਲੋੜ ਨਹੀਂ। ਜੇ ਕੋਈ ਵੀ ਮਸਲਾ ਬਣ ਗਿਆ, ਕੋਈ ਮੁਸ਼ਕਲ ਆ ਮੰਨ ਲਓ, ਤੇ ਉਹਨੂੰ ਡਾਇਰੈਕਟ ਉਹਦਾ ਹੱਲ ਕਰੋ, ਹਰ ਚੀਜ਼ ਦਾ ਹੱਲ ਹੈ।
ਹਾਂਜੀ, ਹਾਂ ਬਿਲਕੁਲ, ਹਰ ਇੱਕ ਚੀਜ਼ ਦਾ ਹੱਲ ਹੈ ਜੀ।
ਹੂੰ
ਤੁਸੀਂ ਸਮਕਾਂ ਦੇ ਹੌਸਲਾ ਦਿਓ ਬੱਚੇ ਨੂੰ, ਬੇਟੇ ਨੂੰ ਆਪਣੇ ਨੂੰ ਹੌਸਲਾ ਦਿਓ, ਬੇਟੀ ਨੂੰ ਹੌਸਲਾ ਦਿਓ ਕਿ ਕੋਈ ਗੱਲ ਨਹੀਂ, ਜੇਕਰ ਤੈਨੂੰ ਇੱਦਾਂ ਫੀਲ ਹੋ ਰਿਹਾ ਸਾਨੂੰ ਦੱਸ, ਅਸੀਂ ਤੈਨੂੰ ਇਸ ਦੇ ਵਿੱਚੋਂ ਕੱਢਾਂਗੇ।
ਹੂੰ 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 ਹੂੰ
ਫਿਰ ਉਹਨੂੰ ਬੱਚੇ ਨੂੰ ਸਮਝਾਓ, ਕੁੜੀਆਂ ਨੂੰ ਤੁਸੀਂ ਘਰ ਦੇ ਕੰਮ ਸਿਖਾਓ, ਕੁੜੀ ਨੂੰ ਤੁਸੀਂ ਬੁਣਨਾ ਸਿਖਾਓ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹੀ ਕੁਛ ਹੁੰਦਾ ਸੀ ਪਹਿਲਾਂ। ਤੁਹਾਨੂੰ ਨਹੀਂ ਲੱਗਦਾ ਤੁਸੀਂ ਉਹਨੂੰ ਬੁਟੀਕ ਦੇ ਛੱਡੋ ਕਿਸੇ ਜਿੱਥੇ ਜਿੱਦਾਂ ਦਾ ਬੇਟੀ ਕੰਮ ਕਰਨਾ ਚਾਹੁੰਦੀ ਹੈ ਉਸ ਨੂੰ ਉੱਦਾਂ ਦਾ ਕੰਮ ਕਰਵਾਓ, ਪਰ ਉਹ ਇੱਕ ਕੁੜੀਆਂ ਵਾਲੇ ਕੰਮ ਕਾਰ ਹੋਣ, ਮੁੰਡਿਆਂ ਦੇ ਇੱਕ ਮੁੰਡਿਆਂ ਵਾਲੇ ਕੰਮ ਕਾਰ ਹੋਣ।
ਹੂੰ ਹੂੰ
ਮੁੰਡਿਆਂ ਨੂੰ ਤੁਸੀਂ ਬੈਟਰ ਕਿਤੇ ਜਿੰਮ 'ਚ ਲਗਾਓ ਜਾਂ ਉਹ, ਪਰ ਧਿਆਨ ਰੱਖੋ ਕਿ ਜਿੱਥੇ ਬੇਟਾ ਸਾਡਾ ਜਾ ਰਿਹਾ, ਤੁਹਾਨੂੰ ਉਸ ਦੀ ਜਾਣਕਾਰੀ ਹੋਣੀ ਚਾਹੀਦੀ ਕਿ ਉਹ ਸਹੀ ਰਸਤੇ ਜਾ ਰਿਹਾ ਜਾਂ ਗਲਤ ਰਸਤੇ ਜਾ ਰਿਹਾ।
ਔਰ ਸਭ ਤੋਂ ਪਹਿਲਾਂ ਜਿਹੜੀ ਤੁਸੀਂ ਗੱਲ ਕਰੀ ਸੀ ਵੀ ਇੱਕ ਕੁਆਲਿਟੀ ਟਾਈਮ ਹਨਾ, ਇੱਕ ਫਾਦਰ ਨੂੰ ਆਪਣੇ ਬੱਚੇ ਨੂੰ ਦੇਣਾ ਚਾਹੀਦਾ ਜਾਂ ਮਦਰ ਨੂੰ ਆਪਣੀ ਬੇਟੀ ਨਾਲ ਦੇਣਾ ਜ਼ਰੂਰੀ ਹੈ।
ਹਾਂਜੀ ਬਿਲਕੁਲ, ਫਾਦਰ ਨੂੰ ਬੇਟੇ ਨੂੰ ਟਾਈਮ ਦੇਣਾ ਬਹੁਤ ਜ਼ਰੂਰੀ ਹੈ। ਜਿਵੇਂ ਕਿ ਆਪਾਂ ਪਹਿਲਾਂ ਉਹ ਗੋਰਿਆਂ ਦੀ ਗੱਲ ਕੀਤੀ ਸੀ, ਬਹੁਤ ਸਾਰੀਆਂ ਵੀਡੀਓਜ਼ ਪਈਆਂ, ਤੁਸੀਂ ਦੇਖੋਗੇ ਕਿ ਉਹ ਹਮੇਸ਼ਾ ਜਦੋਂ ਬੱਚੇ ਨੂੰ ਜਿੰਨਾ ਟਾਈਮ ਉਹ ਦਿੰਦੇ ਆ ਤਾਂ ਬੱਚਾ ਉਹਨਾਂ ਦਾ ਉਹਨਾਂ ਨੂੰ ਪਰਫਾਰਮ ਵੀ ਕਰਕੇ ਦਿਖਾਉਂਦਾ ਹੈ।
ਹਾਂ, ਰਾਈਟ।
ਉਹ ਫਿਰ ਉਹਨਾਂ ਫਾਦਰ ਨੂੰ ਲਾਈਕ ਕਰਦਾ ਹੈ, ਉਹਨਾਂ ਚਾਹੁੰਦਾ ਕਿ ਮੈਂ ਆਪਣੇ ਫਾਦਰ ਵਰਗਾ ਬਣਾ।
ਜੀ ਬਿਲਕੁਲ ਸਹੀ ਗੱਲ ਤੁਸੀਂ ਕਹੀ। ਸੋ ਬਹੁਤ ਵੱਡੀ ਗੱਲ ਆ, ਸਾਨੂੰ ਜਾਗਰੂਕ ਹੋਣ ਦੀ ਬਹੁਤ ਲੋੜ ਆ। ਬਹੁਤ ਸਾਰੀਆਂ ਚੀਜ਼ਾਂ ਸਾਡੇ ਜਾਗਰੂਕ ਹੋਣ ਦੇ ਨਾਲ ਹੀ ਹੱਲ ਹੋ ਸਕਦੀਆਂ।
ਹਾਂਜੀ ਬਿਲਕੁਲ।
ਸੋ ਦਰਸ਼ਕੋ, ਸਾਡਾ ਗੱਲਬਾਤ ਕਰਨ ਦਾ ਮਕਸਦ ਇਹੀ ਸੀਗਾ ਕਿ ਅਸੀਂ ਅਵੇਅਰ ਹੋਈਏ, ਕਿਉਂਕਿ ਜੇ ਕਿਸੇ ਨੂੰ ਮੁਸ਼ਕਲ ਆ, ਕਿਸੇ ਦੀ ਬੇਟੀ ਨੂੰ, ਬੇਟੇ ਨੂੰ, ਤਾਂ ਉਹਨੂੰ ਡਾਂਟਣ ਲਈ ਜਾਂ ਡਾਂਟਣ ਦੀ ਬਜਾਏ ਜਾਂ ਉਹਨੂੰ ਲੁਕਾਉਣ ਦੀ ਬਜਾਏ ਅਸੀਂ ਖੁੱਲ੍ਹ ਕੇ ਗੱਲਬਾਤ ਕਰੀਏ। ਜੇ ਅਸੀਂ ਆਪਣੇ ਆਲੇ ਦੁਆਲੇ ਸਾਡੇ ਕੋਲ ਡਾਕਟਰ ਵੈਦ ਨੇ ਤਾਂ, ਜਾਂ ਕਿਤੇ ਵੀ ਮੰਨ ਲਓ ਜਿਵੇਂ ਵੈਦ ਸਾਹਿਬ ਨੇ ਆਪਣਾ ਨੰਬਰ ਅਸੀਂ ਸਕਰੀਨ ਤੇ ਸ਼ੇਅਰ ਕਰ ਰਹੇ ਹਾਂ, ਇਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਕਲੀਨਿਕ ਆ ਕੇ ਮਿਲ ਸਕਦੇ ਹੋ, ਆਪਣੀ ਗੱਲਬਾਤ ਰੱਖ ਸਕਦੇ ਹੋ ਔਰ ਆਪਣਾ ਹੱਲ ਪਾ ਸਕਦੇ ਹੋ। ਸੋ ਸਾਡੀ ਗੱਲਬਾਤ ਕਰਨ ਦਾ ਮਤਲਬ ਇਹੀ ਸੀਗਾ ਵੀ ਜੇ ਸਮੱਸਿਆ ਹੈਗੀ ਹੈ ਤਾਂ ਉਸ ਸਮੱਸਿਆ ਦਾ ਹੱਲ ਵੀ ਹੈਗਾ ਹੈ। ਤੇ ਵੈਦ ਸਾਹਿਬ ਦੀ ਜਿਹੜੀ ਕੱਲ ਵੀਡੀਓ ਪੰਜਾਬੀ ਲੋਕ ਚੈਨਲ ਵਾਲੇ ਨੇ ਅਪਲੋਡ ਕੀਤੀ, ਉਸ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤਾ, ਤੁਸੀਂ ਉਹ ਸੁਣ ਸਕਦੇ ਹੋ, ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਆਪਣੇ ਕੋਈ ਕਮੈਂਟ ਨੇ ਜਾਂ ਗੱਲਬਾਤ ਤੁਸੀਂ ਕਰਨੀ ਆ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।